ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਧੁੱਪ ਕਾਫੀ ਜ਼ਿਆਦਾ ਵਧੀਆ ਲੱਗੀ ਹੋਈ ਆ ਤੇ ਆਪਾਂ ਸੈੱਟ ਤੇ ਆ ਗਏ ਹੋਏ ਆ ਤੇ ਬਖਤਾਂ ਦਿੱਤੀਆਂ ਆਪਾਂ ਖੋਲ। ਤੇ ਅੱਜ ਪਾਉਣ ਲੱਗੇ ਮੁਰਗੀਆਂ ਨੂੰ ਪਾਲਕ, ਤੇ ਪਾਲਕ ਸਰਤਾਜ ਦਿਆ ਕੱਟਣ। ਲਓ ਜੀ, ਸਰਤਾਜ ਕੱਟਣ ਦਿਆ ਪਾਲਕ ਤੇ ਅੱਧੀ ਕੱਟ ਲਈ ਹੋਈ ਆ। ਇਹਨਾਂ ਨੂੰ ਆਪਾਂ ਦਿੱਤਾ ਖੋਲ ਤੇ ਬਾਕੀ ਮੁਰਗੀਆਂ ਜੇ ਖੋਲਣੀਆਂ। ਤੇ ਦੋ ਦਿਨ ਤੇ ਦੋ ਤਿੰਨ ਤਿੰਨ ਦਿਨ ਹੀ ਇੱਕ ਹਿਸਾਬ ਦਾ ਪੂਰੀ ਬੱਦਲਵਾਈ ਜਿਹੀ ਰਹੀ ਹੈ, ਬਹੁਤ ਜ਼ਿਆਦਾ ਮੀਂਹ ਵਗੈਰਾ ਜਿਹਾ ਪੈ ਗਿਆ ਤੇ ਠੰਡ ਜ਼ਿਆਦਾ ਕਾਫੀ ਜ਼ਿਆਦਾ ਹੋ ਗਈ ਹੋਈ ਹੈ।
ਰੋਗ ਲਾਈਏ ਪਹਿਲਾਂ।
ਹੂੰ ਕੱਟ ਦੇ, ਕੱਟ ਦੇ।
ਇਹਦੇ ਨਾਲ ਥੋੜੇ
ਦੇਣ ਲੱਗੇ ਆ। ਬਖਤਾਂ ਕਿੱਧਰ ਗਈਆਂ?
ਹਾਂ,
ਉਹ ਆ ਗਈਆਂ ਓਏ।
ਛੱਡ ਦੇ ਇਹਨਾਂ ਨੂੰ।
ਤੇ ਆਓ ਆਪਾਂ ਛੱਡ ਕੇ ਮੁਰਗੇ। ਤੇ ਇੱਧਰ ਸਰਤਾਜ ਦਿਆ ਪਾਉਣ, ਇੱਧਰ ਆਪਾਂ ਰੱਖਤਾ ਖਰਗੋਸ਼ਾਂ ਲਈ। ਇਹ ਮੈਂ ਟੱਕਤਾ ਹੁੰਦਿਆਂ ਇੱਧਰ ਨਾ ਹੋ ਜਾਣਾ। ਤੇ ਆਓ ਖੋਲੀਏ ਜੀ। ਗਾਇਸ, ਆਪਾਂ ਇੱਥੋਂ ਇੱਥੋਂ ਚੱਕ ਲਿਆ ਸਾਰਾ ਥੱਪੜ, ਹੁਣ ਇਹਨਾਂ ਨੂੰ ਦੇਈਏ ਖੋਲ।
ਉਹ ਕੁੜੀ
ਆਂਡਾ ਕੋਈ ਨਹੀਂ ਆਇਆ।
ਇਹ ਵੀ ਬਾਹਰ ਆਉਣ ਨੂੰ ਫਿਰਦੀ ਏ।
ਇਹਨੂੰ ਹਜੇ ਨਹੀਂ ਕੱਢਣਾ, ਇਹਨੂੰ ਰਹਿਣ ਦੇ, ਅੰਦਰ ਹੀ ਬੈਠੀ।
ਅੰਦਰ ਨਹੀਂ ਆ ਗਈ।
ਨਾ ਨਾ, ਕੋਈ ਨਹੀਂ। ਤੇ ਆਓ ਹੁਣ ਆਪਾਂ ਕੱਢੀਏ ਇਹਨਾਂ ਨੂੰ। ਚਿੰਕੀ ਮਿੰਕੀ। ਗਾਇਸ, ਜੈਕੀ ਜੈਕੀ ਓਏ, ਰਾਖੀ ਕਰਨ ਦਿਆ ਇਹਨਾਂ ਦੀ, ਰਾਖੀ ਕਰਨ ਦਿਆ ਵਾਂ। ਇੱਧਰ ਇੱਕ ਸਾਰਿਆਂ ਦਾ ਹੈਡ ਜੇ ਕੁਰਸੀ ਤੇ ਬੈਠਾ ਆਪ ਸੱਜ ਕੇ। ਤੇ ਇੱਧਰ ਲਓ ਜੀ ਮਿੱਤਰੋ, ਕਬੂਤਰ ਦਿੱਤੇ ਡਾ। ਆ ਇੱਧਰ ਚੈੱਕ ਕਰੋ।
ਸੋ ਹਾਂਜੀ ਮਿੱਤਰੋ, ਅੱਜ ਆਪਾਂ ਫੇਰ ਆਏ ਆ ਮੁਰਗੀਆਂ ਦੇ ਨਾ, ਦੋ ਮੁਰਗੀਆਂ, ਤੇ ਅੱਜ ਬਾਈ ਕੋਲ ਕਬੂਤਰ ਵੀ ਆਏ ਹੋਏ ਆ। ਤੇ ਆ ਬਾਈ ਲੈ ਰਹੇ ਨੇ ਕਬੂਤਰ, ਤੇ ਨਾ ਇੱਧਰ ਤੇ ਮੀਟ ਵਾਲੀਆਂ ਹੀ ਆ।
ਕਰੋ ਗਾਇਸ, ਆਪਣੀ ਕੁਕੜੀ ਇੱਕ ਡਿੱਗ ਪਈ ਉਧਰ ਪਲਾਟ 'ਚ ਤੇ ਹਰਮਨ ਬ్రో ਫੜ ਰਿਹਾ ਤੇ ਬਾਕੀ ਆਪਣੇ ਜਾਨਵਰ ਆ ਖੁੱਲੇ ਆ। ਤੇ ਆਪਾਂ ਇੱਧਰ ਇੱਕ ਜੈਕੀ ਵੀ ਆ ਗਿਆ, ਉਧਰ ਇੱਕ ਮੁਰਗੀ ਫੜ ਰਹੇ ਆ। ਨਿਕਲ ਜਾਣੀ ਮੈਨੂੰ ਲੱਗਦਾ, ਉਹ ਨਿਕਲ ਜਾਣੀ ਹੂੰ। ਕੋਸ਼ਿਸ਼ ਆਪਣੀ ਜਾਰੀ ਹੈ ਤੇ ਉਹ ਫੜ ਲਈ।
ਹਾਂਜੀ ਗਾਇਸ, ਜਿਵੇਂ ਆਪਣੀਆਂ ਦੋ ਮੁਰਗੀਆਂ ਬਿਮਾਰ ਹੋ ਗਈਆਂ ਸੀ ਤੇ ਉਹ ਆਪਾਂ ਦੇ ਆਏ ਅੱਜ, ਤੇ ਇੱਕ ਇੱਧਰ ਡਿੱਗ ਪਈ ਸੀ, ਉਹ ਬੜੀ ਮੁਸ਼ਕਲ ਨਾਲ ਫੜੀ ਆ, ਤੇ ਬਾਕੀਆਂ ਨੂੰ ਤਾੜਦੇ ਆ। ਤੇ ਆਪਣੇ ਇੱਧਰ ਅੱਜ ਮਗਰ ਪ੍ਰੋਗਰਾਮ ਆ, ਆਓ ਸਾਨੂੰ ਬੈਕ ਇੱਧਰ ਅੱਜ ਟੈਂਟ ਵਗੈਰਾ ਲੱਗਾ ਹੈ ਸਾਰੇ। ਸੋ ਅੱਜ ਮਗਰ ਤੇ ਸਾਰਾ ਕਵਰ ਹੋਇਆ ਹੈ, ਤਾਂ ਉਹ ਸਰਤਾਜ ਆਇਆ ਪਾ ਦੇ ਇਹਨਾਂ ਨੂੰ। ਤੇ ਕਾਫੀ ਮੁਰਗੀਆਂ ਆਪਣੀਆਂ ਵਿੱਚੋਂ ਸੇਲ ਹੋ ਗਈਆਂ ਹੋਈਆਂ ਵਾ, ਤੁਹਾਨੂੰ ਵੇਖਣ ਤੇ ਪਤਾ ਲੱਗਦਾ ਹੋਊਗਾ। ਤੇ ਕਿੰਨੀਆਂ ਤੇ ਆਪਾਂ ਦੇ ਵੀ ਦਿੱਤੀਆਂ ਵਾ। ਤੇ ਹੁਣ ਇਹੋ ਥੋੜਾ ਸਟਾਕ ਰਹਿ ਗਿਆ ਆਪਣੇ ਕੋਲ, ਹੁਣ ਫੇਰ ਆਪਾਂ ਸਟਾਕ ਪਾਵਾਂਗੇ। ਆਂਡਾ ਤੇ ਇੱਕ ਉਹ ਬੈਠੀ ਹੋਈ ਹੈ ਆਂਡੇ ਤੇ। ਤੇ ਹੁਣ ਆਪਾਂ ਵੀ ਪਾਰਟੀ ਤੋਂ ਹੁਣੇ ਤੁਰੇ ਆਏ ਆ, ਹੁਣ ਆਪਾਂ ਵੀ ਕੱਪੜੇ ਕੁਪੜੇ ਚੇਂਜ ਕਰਕੇ ਆਪਾਂ ਤੇ ਜਿਵੇਂ ਪਤਾ ਲੱਗਾ ਗੁਰਤਾਜ ਗਿਆ ਤੇ ਮੁਰਗੀ ਡੇਪੀ ਆ, ਤਾਂ ਆਪਾਂ ਉਸੇ ਵੇਲੇ ਨਾਲ ਹੀ ਆ ਗਏ ਆ ਤੇ ਆ ਕੇ ਮੁਰਗੀ ਫੜ ਲਈ ਆ। ਤੇ ਹੁਣ ਆਪਾਂ ਕੱਪੜੇ ਚੇਂਜ ਕਰਕੇ ਤੇ ਉੱਤੇ ਸੈੱਟ ਤੇ ਆਉਂਦੇ ਆ। ਆ ਗਏ ਆ ਕੱਪੜੇ ਕੁਪੜੇ ਬਦਲ ਕੇ, ਹੁਣ ਆ ਗਏ ਆਪਾਂ ਉੱਪਰ। ਤੇ ਹੁਣ ਵੇਖੀਏ ਜਾਨਵਰਾਂ ਵੱਲ ਕੀ ਪਾਣੀ ਪੂਣੀ ਰੱਖੀਏ ਇਹਨਾਂ ਨੂੰ। ਤੇ ਪਹਿਲਾਂ ਤੇ ਆਪਾਂ ਆਪਣਾ ਆਪਣੇ ਬੂਟ ਜਿਹੜੇ ਆਪਾਂ ਰੱਖੇ ਹੋਏ ਆ, ਪਹਿਲਾਂ ਵੇਖ ਲਈਏ ਵਿੱਚ ਕੁਛ ਹੈਗਾ ਤੇ ਨਹੀਂ। ਬੂਟ ਲਏ ਆਪਾਂ ਪਾ, ਤੇ ਹੁਣ ਵੇਖੀਏ ਜਾਨਵਰਾਂ ਵੱਲ ਤੇ ਦਾਣਾ ਪਾਣੀ ਰੱਖੀਏ ਅੰਦਰ।
ਬਲਬ ਵਗੈਰਾ ਵੀ ਛੱਡ ਗਏ ਤੇ ਪਹਿਲਾਂ ਇਹਨਾਂ ਨੂੰ ਪਾ ਦਈਏ ਖਾਣ ਨੂੰ ਬਾਹਰ ਹੀ। ਇਹਨਾਂ ਨੂੰ ਪਾਵਾਂਗੇ ਹੁਣ ਆਪਾਂ ਪਾਲਕ ਕੱਢ ਕੇ। ਸੈੱਟ ਲਾ ਲਿਆ ਆਪਾਂ ਤੇ ਆ ਗਈਆਂ, ਘੇਰੇ ਘੇਰੇ ਆ ਕੇ ਖਲੋ ਗਈਆਂ ਤੇ ਜੈਕੀ ਵੀ ਨਾਲ ਹੀ ਇਹਨਾਂ ਦੇ ਤੇ ਸਾਹ ਬਹਿ ਗਈਆਂ। ਲਾ ਲਾ, ਖਿੱਚ ਲਾ, ਖਿੱਚ ਲਾ। ਤੇ ਹੁਣ ਇਹਨਾਂ ਨੂੰ ਆਪਾਂ ਕਬੂਤਰ ਕੇ ਪਾਉਂਦੇ ਆ।